ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਦੇ ਟੌਪ ਦੇ ਕਬੱਡੀ ਕੱਪ ਦੱਸਣ ਜਾ ਰਹੇ ਹਾਂ, ਜਿਸ ਮੇਲਿਆਂ ਤੇ ਮੇਰੇ ਵੀਰੋ ਗੱਲਾਂ ਛਿੜੀਆਂ ਹੋਈਆਂ। ਅੱਜ ਦੇ ਵੀ ਵੱਡੇ ਟੂਰਨਾਮੈਂਟ ਆ, ਇੱਕ ਕੱਪ ਕੈਂਸਲ ਹੋ ਗਿਆ, ਜਿਸ ਕੱਪ ਦੀ ਚਰਚਾ ਛਿੜੀ ਹੋਈ ਸੀ ਵੀ ਕਿਹੜਾ ਜੋ ਹੈ ਗੱਡੀਆਂ ਲੈ ਕੇ ਜਾਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਹੋਣਾ, ਉਸ ਦੇ ਬਾਰੇ ਵੀ ਦੱਸਾਂਗੇ, ਖਿਡਾਰੀਆਂ ਬਾਰੇ ਵੀ ਜੋ ਨਹੀਂ ਖੇਡ ਰਹੇ ਉਹਨਾਂ ਬਾਰੇ ਵੀ ਜਾਣਕਾਰੀ ਦੇਵਾਂਗੇ, ਕਿਉਂਕਿ ਅੱਜ ਇੱਕ ਹੀ ਟੂਰਨਾਮੈਂਟ ਓਪਨ ਦਾ, ਇੱਕ ਹਰਿਆਣੇ 'ਚ ਆ, ਦੋ ਕੱਪ ਹੀ ਕਲੀਅਰ ਆ। ਤਾਂ ਕਰਕੇ ਉਸ ਤੋਂ ਨਵੇਂ ਆਏ ਆ ਤਾਂ ਪਹਿਲਾਂ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸਾਰੇ ਭਰਾ ਕਰ ਜਿਆ ਕਰੋ, ਬਿਲਕੁਲ ਫ੍ਰੀ ਹੁੰਦਾ। ਸਬਸਕ੍ਰਾਈਬ ਨਹੀਂ ਕਰਦੇ ਬਹੁਤੇ ਭਰਾ, ਜ਼ਰੂਰ ਕਰ ਲਓ। ਲਾਲ ਕਲਰ ਜਿਹਾ ਹੁੰਦਾ ਥੱਲੇ, ਉਹਨੂੰ ਨੱਪ ਦਿੰਨੇ ਆ ਤਾਂ ਸਬਸਕ੍ਰਾਈਬ ਹੋ ਜਾਂਦਾ, ਨਾਲ ਘੰਟੀ ਵਾਲੇ ਬਟਨ ਨੂੰ ਵੀ ਨੱਪ ਦਿਓ। ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਟੂਰਨਾਮੈਂਟ ਮੇਰੇ ਵੀਰੋ, ਪਹਿਲਾ ਕੱਪ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਓਪਨ ਦਾ ਟੂਰਨਾਮੈਂਟ ਕਰਵਾਇਆ ਜਾਣਾ, ਜਿਸ ਕਬੱਡੀ ਕੱਪ ਤੇ ਮੇਰੇ ਵੀਰੋ ਪਹਿਲਾ ਇਨਾਮ 71,000 ਰੱਖਿਆ ਗਿਆ, ਦੂਜਾ ਇਨਾਮ 51,000 ਆ। ਵੱਡੇ ਖਿਡਾਰੀ ਇਸ ਟੂਰਨਾਮੈਂਟ ਤੇ ਅੱਜ ਤੁਹਾਨੂੰ ਦੇਖਣ ਨੂੰ ਮਿਲਣੇ ਆ, ਵੱਡੀਆਂ ਟੀਮਾਂ ਇਸ ਟੂਰਨਾਮੈਂਟ ਤੇ ਵੀ ਮੇਰੇ ਵੀਰੋ ਅੱਜ ਪਹੁੰਚਣਗੀਆਂ। ਇਸ ਤੋਂ ਅੱਗੇ ਅੱਜ ਹਰਿਆਣੇ ਦੇ ਵਿੱਚ ਵੱਡਾ ਟੂਰਨਾਮੈਂਟ ਕੈਂਥਲ ਜ਼ਿਲ੍ਹੇ ਦੇ ਵਿੱਚ ਕਰਵਾਇਆ ਜਾਣਾ, ਉਸ ਦਾ ਜੋ ਪੋਸਟਰ ਨਹੀਂ ਹੈਗਾ ਤਾਂ ਕਰਕੇ ਜੋ ਹੈ, ਪਰ ਉੱਥੇ ਸ਼ੀਲੂ ਹਰਿਆਣੇ ਵਾਲੇ ਦੀ ਵੱਡੀ ਟੀਮ ਪਹੁੰਚ ਰਹੀ ਆ। ਹਰਿਆਣੇ ਵਾਲਾ ਸ਼ੀਲੂ ਹਰਿਆਣੇ ਦੇ ਵਿੱਚ ਮੇਰੇ ਵੀਰੋ ਵੱਡੀ ਟੀਮ ਲੈ ਕੇ ਖੇਡੂਗਾ ਹਰਿਆਣੇ ਦੇ ਵਿੱਚ ਵੱਡੇ ਕਬੱਡੀ ਕੱਪ ਤੇ, ਉਹਦੀ ਖੇਡ ਤੁਹਾਨੂੰ ਦੇਖਣ ਨੂੰ ਮਿਲੂਗੀ। ਪੰਜਾਬ ਦਾ ਮੇਰੇ ਵੀਰੋ ਵੱਡਾ ਟੂਰਨਾਮੈਂਟ ਹੋਰ ਨਹੀਂ ਸੀਗਾ ਕਲੀਅਰ, ਜੇ ਹੈ ਕਿਤੇ ਤਾਂ ਤੁਸੀਂ ਕਮੈਂਟ ਬਾਕਸ 'ਚ ਦੱਸ ਸਕਦੇ ਹੋ।
ਤੇ ਮੇਰੇ ਮਿੱਤਰੋ, ਜੋ ਅੱਜ ਜੰਡਪੁਰ ਦਾ ਟੂਰਨਾਮੈਂਟ ਹੋਣਾ ਸੀਗਾ, ਉਹ ਜੋ ਹੈ 24 ਜਨਵਰੀ ਤੋਂ ਜੋ ਹੈ ਪੋਸਟਪੋਨ ਕਰਕੇ ਅਗਲੀ ਤਰੀਕ ਰੱਖ ਦਿੱਤੀ ਆ। ਫਰਵਰੀ ਮਹੀਨੇ ਦੇ ਵਿੱਚ ਹੁਣੇ ਵੱਡਾ ਕੱਪ ਬੈਸਟਾਂ ਨੂੰ, ਜਿੱਥੇ ਕਿ ਗੱਡੀਆਂ ਮੇਰੇ ਵੀਰੋ ਉਹ ਟੂਰਨਾਮੈਂਟ ਜੋ ਹੈ 3 ਫਰਵਰੀ ਦੇ ਦਿਨ ਹੁਣ ਕਰਵਾਇਆ ਜਾਣਾ। ਪਹਿਲਾਂ ਅੱਜ ਹੋਣਾ ਸੀ, ਪਰ MLK ਦਾ ਇਹ ਵੱਡਾ ਕੱਪ ਅੱਜ ਇੱਥੇ ਗੱਡੀਆਂ ਸੀ ਬੈਸਟਾਂ ਨੂੰ, ਇਹ ਕੈਂਸਲ ਕਰਤਾ। ਹੁਣ 3 ਫਰਵਰੀ ਦੇ ਦਿਨ ਤੁਹਾਨੂੰ ਦੇਖਣ ਨੂੰ ਮਿਲਣਾ ਜੋ ਅੱਜ ਵੱਡਾ ਕੱਪ ਮੇਰੇ ਵੀਰੋ ਤੁਹਾਨੂੰ ਦੇਖਣ ਨੂੰ ਮਿਲਣਾ ਸੀਗਾ।
ਤੇ ਅੱਜ ਮੇਰੇ ਵੀਰੋ ਕਾਫੀ ਖਿਡਾਰੀ ਹਾਕਮ ਵਾਲੀਆ, ਜੱਗੂ ਕਲਸੀਆਂ ਵਾਲਾ, ਇੰਦਰਜੀਤ ਹੋ ਗਿਆ, ਜਿਨ੍ਹਾਂ ਦੀ ਜੋ ਹੈ ਦੁਨੀਆ ਦੀਵਾਨੀ ਆ, ਉਹਨਾਂ ਬਾਰੇ ਬਹੁਤ ਵੀਰ ਪੁੱਛਦੇ ਹੁੰਦੇ ਆ। ਹਾਕਮ ਵਾਲੀਆ ਜੱਗੂ ਫਰਵਰੀ ਦੇ ਵਿੱਚ ਖੇਡਣ ਲੱਗ ਜੂਗਾ ਤੇ ਮੇਰੇ ਵੀਰੋ ਢੇਰ ਦੇ ਟੂਰਨਾਮੈਂਟ ਦੀ ਵੀ ਗੱਲਬਾਤ ਚੱਲ ਰਹੀ ਆ, ਮੇਰੇ ਖਿਆਲ ਨਾਲ ਨਹੀਂ ਖੇਡਣਾ, ਪਰ ਫਿਰ ਤੁਹਾਨੂੰ ਮੈਂ ਕਲੀਅਰ ਕਰਕੇ ਵੀ ਦੱਸ ਦੂੰਗਾ। ਇੰਦਰਜੀਤ ਕਲਸੀਆਂ ਵਾਲਾ ਮੇਰੇ ਵੀਰੋ ਉਹ ਵੀ ਜੋ ਹੈ ਜਲਦੀ ਸ਼ੁਰੂਆਤ ਕਰਨ ਜਾ ਰਿਹਾ ਪੰਜਾਬ ਦੇ ਕੱਪਾਂ ਤੇ। ਪਹਿਲਾਂ ਜੋ ਹੈ ਕਿਸੇ ਨੇ ਵੀਡੀਓ ਪਾਈ ਸੀਗੀ ਅਮਰਗੜ੍ਹ ਕਲੇਰਾਂ ਦੇ ਟੂਰਨਾਮੈਂਟ ਤੇ ਖੇਡਣਾ, ਤਾਂ ਕਰਕੇ ਆਪਾਂ ਤਾਂ ਦੱਸਿਆ ਹੀ ਨਹੀਂ ਸੀ ਤੁਹਾਨੂੰ, ਵੀ ਪਤਾ ਸੀਗਾ ਸਾਨੂੰ ਤਾਂ ਵੀ ਨਹੀਂ ਖੇਡਣਾ ਇੰਦਰਜੀਤ ਨੇ, ਹਜੇ ਕਾਫੀ ਦਿਨ ਨਹੀਂ ਖੇਡਦਾ, ਇਦਾਂ ਨਹੀਂ ਕਹਿੰਦੇ ਵੀ ਲੱਗ ਹੀ ਜਾਣਾ ਉਹਨੇ, ਹਜੇ ਲੇਟ ਖੇਡਣ ਲੱਗੂਗਾ ਉਹ ਵੀ। ਦੁੱਗਾਂ ਵਾਲਾ ਖੁਸ਼ੀ ਵੀ ਆ ਰਿਹਾ ਇਸ ਵਾਰ, ਕਿਹਾ ਜਾ ਰਿਹਾ, ਗੱਲਾਂ ਚੱਲ ਰਹੀਆਂ, ਜਦੋਂ ਪੂਰੀ ਪੱਕੀ ਜਾਣਕਾਰੀ ਮਿਲੂ ਵੀਡੀਓ ਉਦੋਂ ਤੁਹਾਨੂੰ ਬਣਾਵਾਂਗੇ ਤੇ ਉਦੋਂ ਦੱਸਾਂਗੇ ਵੀ ਜ਼ਰੂਰ।
ਬਾਕੀ ਮੇਰੇ ਵੀਰੋ, ਹੋਰ ਵੀ ਵੱਡੇ ਵੱਡੇ ਖਿਡਾਰੀ ਅੱਜ ਦੇ ਟਾਈਮ ਦੇ, ਅੱਜ ਤਾਂ ਯਾਦੇ ਯੋਧੇ ਹੁਣਿਆਂ ਨੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਓਪਨ ਦੀ ਵੱਡੀ ਟੀਮ ਪਹੁੰਚ ਰਹੀ ਆ। ਧਨੌਰੀ ਵਾਲੇ ਕਾਫੀ ਵਧੀਆ ਟੀਮਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਓਪਨ ਦੇ ਕੱਪ ਤੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਚੈਨਲ ਨੂੰ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕੁਝ ਗਲਤ ਬੋਲ ਗਿਆ ਹੋਇਆ ਤਾਂ ਮਾਫੀ ਚਾਹਣਾ। ਧੰਨਵਾਦ।